ਸਾਲਾ ਸਿੱਖਾਂ ਦਾ ਤੇ ਗੁਰੂ ਦਾ ਇਕੱਠਾ, ਇਹ ਇੱਕ ਨੋਟ ਕਰਨ ਵਾਲੀ ਗੱਲ ਹੈ। ਜਿੱਥੇ ਸਾਡੇ ਸਤਿਗੁਰੂ ਨੂੰ 350 ਸਾਲ ਹੋ ਗਏ ਨੇ, ਉੱਥੇ ਸਾਡੇ ਸਤਿਗੁਰੂ ਸਾਹਿਬ ਦੇ ਮਹਾਨ ਗੁਰਸਿੱਖਾਂ ਨੂੰ ਵੀ 350 ਸਾਲਾ ਸ਼ਹੀਦੀ ਸਮਾਗਮ ਦੇ। ਗੁਰੂ ਪਿਆਰੇ ਖਾਲਸਾ ਜੀ, ਅੱਜ ਆਪਾਂ ਗੁਰਦੁਆਰਾ ਸਿੰਘ ਸਭਾ ਲੋਹੀਆਂ ਖਾਸ ਵਿਖੇ ਇਕੱਠੇ ਹੋਏ ਆ। ਸਾਡਾ ਇਕੱਠੇ ਹੋਣ ਦਾ ਮਕਸਦ ਇੱਕੋ ਹੀ ਸੀ ਕਿ ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਕਰਨ ਵਾਸਤੇ 12-13 ਦਸੰਬਰ ਨੂੰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਦੀਵਾਨ ਜਨਤਾ ਦਾਣਾ ਮੰਡੀ ਲੋਹੀਆਂ ਵਿਖੇ ਆਯੋਜਿਤ ਕੀਤਾ ਗਿਆ ਉਹਨਾਂ ਦੀਵਾਨਾਂ ਦਾ। ਉਸ ਪ੍ਰੋਗਰਾਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ, ਸੰਗਤ ਦੀ ਟਹਿਲ ਸੇਵਾ ਕਰਨ ਵਾਸਤੇ, ਸੰਗਤ ਨੂੰ ਕੋਈ ਮੁਸ਼ਕਲ ਨਾ ਆਵੇ, ਪ੍ਰੋਗਰਾਮ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹਨ ਵਾਸਤੇ ਅੱਜ ਇਲਾਕੇ ਭਰ ਤੋਂ, ਸ਼ਾਹਕੋਟ ਤੋਂ, ਲੋਹੀਆਂ ਤੋਂ, ਪਿੰਡਾਂ ਤੋਂ ਸਾਰੇ ਹੀ ਜ਼ਿੰਮੇਵਾਰ ਵੀਰ, ਪੰਚ, ਸਰਪੰਚ, ਨੌਜਵਾਨ ਵੀਰ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਰੇ ਹੀ ਸਾਬਕਾ MC ਸਾਹਿਬ, ਗ੍ਰੰਥੀ ਸਾਹਿਬ, ਸਾਰੇ ਜਿੰਨੇ ਵੀ ਅਹੁਦੇਦਾਰ ਤੇ ਜਿੰਨੇ ਹੋਰ ਜ਼ਿੰਮੇਵਾਰ ਵੀਰ ਸਾਰੇ ਮੌਕੇ ਤੇ ਪਹੁੰਚੇ। ਸਾਰਿਆਂ ਨੇ ਇਕਸੁਰਤਾ ਦੇ ਨਾਲ, ਬੜੇ ਖੁਸ਼ੀ ਦੇ ਨਾਲ, ਚਾਅ ਦੇ ਨਾਲ, ਉਮਾਹ ਦੇ ਨਾਲ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਵਾਸਤੇ ਆਪਣੇ ਆਪਣੇ ਸੁਝਾਅ ਦਿੱਤੇ ਆ। ਅਸੀਂ ਤੁਹਾਨੂੰ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਓ ਇਕੱਠੇ ਹੋ ਕੇ ਵੱਧ ਤੋਂ ਵੱਧ ਇਸ ਸਮਾਗਮ ਦਾ ਪ੍ਰਚਾਰ ਕਰੀਏ, ਕਿਉਂਕਿ ਗੁਰਮਤਿ ਗਾਡੀ ਰਾਹ ਨੂੰ ਅਪਣਾਉਣਾ ਹਰ ਸਿੱਖ ਦਾ ਫਰਜ਼ ਹੈ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਸ ਨਿਰਮਲ ਤੇ ਨਿਆਰੇ ਪੰਥ ਨੂੰ ਹੋਰ ਉੱਚੇ ਉਚਾਈਆਂ ਵੱਲ ਲਿਜਾਣ ਵਾਸਤੇ ਜਿਹੜਾ ਗੁਰ ਸੁਸਾਇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ ਤੇ ਇਹ ਜਿਹੜਾ ਸਮਾਗਮ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਉਹਨਾਂ ਦਾ 350 ਸਾਲਾ ਜਿਹੜੀ ਸ਼ਤਾਬਦੀ ਆ ਰਹੀ ਹੈ, ਉਹਨੂੰ ਸਮਰਪਿਤ ਹੋਣਾ। ਸੋ ਸਾਨੂੰ ਸਾਰਿਆਂ ਦੀ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਸਾਡੇ ਮਹਾਨ ਸ਼ਹੀਦ, ਕਿਉਂਕਿ ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਇਸ ਕਰਕੇ ਸ਼ਹੀਦ ਕੀਤਾ ਗਿਆ ਸੀ ਕਿ ਜੇ ਇਹਨਾਂ ਨੂੰ ਸ਼ਹੀਦ ਕੀਤਾ ਜਾਊਗਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਮਨਾਉਣ ਵਾਸਤੇ ਸਾਨੂੰ ਸੁਖਾਂਦ ਹੋਊਗੀ ਤੇ ਮੰਨ ਜਾਣਗੇ ਵੀ ਜੋ ਮੇਰੇ ਸੇਵਾਦਾਰਾਂ ਦਾ ਹਾਲ ਹੋਇਆ ਉਹ ਮੇਰਾ ਹੋਣਾ। ਪਰ ਮਹਾਰਾਜ ਨੇ ਸਿਰ ਦੇ ਦਿੱਤਾ, ਧਰਮ ਨਹੀਂ ਛੱਡਿਆ।
ਕੱਚੇ ਧਾਗਿਆਂ ਦੇ ਧਰਮ ਦੀ ਰੱਖਿਆ ਕੀਤੀ ਤੇ ਇੱਕ ਮਿਸਾਲ ਪੈਦਾ ਕੀਤੀ ਮਨੁੱਖਤਾ ਵਾਸਤੇ ਕੁਰਬਾਨੀ ਦੇ ਕੇ। ਸੋ ਅੱਜ ਉਹਨਾਂ ਮਹਾਂਪੁਰਸ਼ਾਂ ਦਾ, ਉਹ ਸਤਿਗੁਰੂ ਸਾਹਿਬਾਨ ਦਾ, ਸਾਡੇ ਰਹਿਬਰ ਦਾ ਜਿਹੜਾ ਇਹ 350 ਸਮਾਗਮ ਅਸੀਂ ਸਾਰਿਆਂ ਨੇ ਰਲ ਕੇ ਮਿਲ ਕੇ ਮਨਾਉਣਾ। ਆਸ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਜ਼ਿੰਮੇਵਾਰ ਬਣ ਕੇ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਵਿੱਚ ਯੋਗਦਾਨ ਪਾਓਗੇ। ਇੱਕ ਵਾਰੀ ਫੇਰ ਤੋਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ, ਮੀਡੀਆ ਵਾਲੇ ਵੀਰਾਂ ਦਾ, ਸਮੁੱਚੀਆਂ ਸੰਗਤਾਂ ਦਾ, ਦਰਜਾ ਬਦਰਜਾ ਅਹੁਦੇਦਾਰ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।